ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਮਿਲਾਉਣੇ ਆ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ, ਸ਼ੌਂਕ ਦਾ ਕੋਈ ਮੁੱਲ ਨਹੀਂ। ਤੇ ਇਸੇ ਸ਼ੌਂਕ ਦੇ ਤਹਿਤ ਅੱਜ ਮੈਨੂੰ ਇੱਕ ਭਰਾ ਮਿਲਿਆ ਬਠਿੰਡੇ ਵਿਖੇ ਤੇ ਮੈਂ ਬਾਈ ਨਾਲ ਗੱਲਬਾਤ ਕਰੀ, ਰੂਹ ਨੂੰ ਖੁਸ਼ ਹੋਈ ਬਾਈ ਦਾ ਪਹਿਰਾਵਾ ਦੇਖ ਕੇ ਵੀ ਦੇਖ ਯਾਰ ਪੰਜਾਬੀ ਪਹਿਰਾਵਾ। ਤੇ ਬਾਈ ਨਾਲ ਗੱਲਬਾਤ ਕਰਦੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਪਿੰਡ ਕਿਹੜਾ ਪਹਿਲਾਂ ਤਾਂ ਦੱਸ ਯਾਰ।
ਮੇਰਾ ਪਿੰਡ ਚੁੱਗੇ ਖੁਰਦ ਆ ਜੀ।
ਚੁੱਗੇ ਖੁਰਦ।
ਹਾਂ, ਪੰਜਾਬੀ ਫਿਲਮਾਂ 'ਚ ਇੱਕ ਅਦਾਕਾਰ ਹੋਇਆ ਜੀ ਮਿਹਰ ਚੰਦ ਮਿੱਤਲ, ਮਿਹਰ ਮਿੱਤਲ ਕਹਿੰਦੇ।
ਹਾਂ, ਮਿਹਰ ਮਿੱਤਲ, ਹਾਂ ਉਹਦੇ ਪਿੰਡ ਦਾ।
ਹਾਂ, ਉਹ ਸਾਡੇ ਪਿੰਡ ਦਾ ਸੀਗਾ ਜੀ।
ਵਾਹ ਵਾਹ ਵਾਹ। ਤੇ ਮੈਨੂੰ ਲੱਗਦਾ ਬਾਈ ਕਲਾਕਾਰੀ ਤਾਂ ਮਤਲਬ ਤੁਸੀਂ ਵੀ ਝੰਡੇ ਗੱਡੇ ਲੱਗਦੇ ਆ।
ਨਹੀਂ, ਬਸ ਆਪਣਾ ਤਾਂ ਸ਼ੌਂਕ ਆ ਜੀ ਪਹਿਰਾਵਾ, ਸਾਡੇ ਪਿਤਾ ਪੁਰਖੀ ਰੱਖ ਲਓ, ਮੇਰੇ ਦਾਦਾ ਜੀ ਵਰਗੇ ਫਾਦਰ ਸਾਹਿਬ ਹੋਰੇ ਸਾਰੇ ਪਾਉਂਦੇ ਆ।
ਹੈਂ, ਅੱਛਾ, ਹਾਂ ਹਾਂ
ਬਸ ਉੱਥੋਂ ਸਾਡਾ ਸ਼ੌਂਕ ਬਣ ਗਿਆ, ਜਾਂ ਘਰੋਂ ਹੈਬਿਟ ਰੱਖ ਲਓ ਜਾਂ ਕੁਝ ਵੀ ਆ, ਆਦਤ ਰੱਖ ਲਓ ਜਾਂ ਸ਼ੌਂਕ ਰੱਖ ਲਓ ਜਾਂ ਆਪਦੇ ਪਹਿਰਾਵੇ ਨਾਲ ਸਾਡਾ ਮੋਹ ਪ੍ਰੇਮ ਰੱਖ ਲਓ ਜੀ।
ਜੀ, ਠੀਕ ਆ। ਆਪਾਂ ਹੁਣ ਐ ਤੁਰਿਆ ਆਓ। ਅੱਛਾ ਆ ਜਾਓ ਇੱਧਰ। ਅੱਛਾ ਠੀਕ ਹੈ ਜੀ।
ਹਾਂ
ਕਾਕੇ ਆਈ ਬੇਟਾ, ਵੀਡੀਓ ਬਣਾਈ, ਸ਼ੂਟ ਕਰੀ ਥੋੜੀ।
ਵੀਡੀਓ ਬਣਾਉਣੀ ਆ।
ਹਾਂ ਤੇ ਅੱਜ ਉੱਥੇ ਆ ਜਾਓ। ਅੱਛਾ ਬਾਈ, ਇਹ ਸ਼ੌਂਕ ਦਾ ਤਾਂ ਚਲੋ ਮੈਂ ਸੁਣਦਾ ਵੀ ਕੋਈ ਮੁੱਲ ਨਹੀਂ ਹੁੰਦਾ ਹਨਾ, ਤੇ ਜਿਹੜੇ ਤੁਸੀਂ ਇੱਕ ਖੁਸ਼ ਕੀਤਾ ਵੀ ਤੁਸੀਂ ਮਿਹਰ ਮਿੱਤਰ ਦੇ ਪਿੰਡ ਦੇ ਹੋ, ਤੇ ਦੇਖੋ ਯਾਰ ਟੌਰ, ਮੈਂ ਕਸਮ ਨਾਲ ਬਾਈ ਤੇਰਾ ਫੈਨ ਹੋ ਗਿਆ ਯਾਰ।
ਹਾਂਜੀ ਹਾਂਜੀ ਹਾਂਜੀ।
ਹੈਂ ਹੈਂ ਨਹੀਂ ਕਸਮ ਨਾਲ ਹੈ।
ਨਹੀਂ ਨਹੀਂ, ਧੰਨਵਾਦ ਜੀ ਤੁਹਾਡਾ ਜਿਹੜੇ ਇੰਨਾ ਮਾਣ ਬਖਸ਼ੀ ਜਾਂਦੇ ਜੀ। ਹਾਂਜੀ।
ਤੇ ਆਹ ਦੇਖੋ ਬਾਈ ਵੀ, ਤੇਰਾ ਪਿੰਡ ਵੀ ਚੁੱਗੇ ਖੁਦਰ ਦਾ। ਇਹ ਦੇਖੋ ਚਾਚੇ ਤਾਏ ਦੇ ਮੁੰਡੇ ਤੇ ਦੇਖੋ ਫਰਕ ਦੇਖੋ ਬਾਈ, ਮਾੜੇ ਨਾਲ ਹੋ ਜਾ, ਸਵਾਦ ਆਈ ਜਾਂਦਾ ਵੀਡੀਓ ਬਣਾਉਣ ਚ ਹਨਾ।
ਚਾਚੇ ਤਾਇਆਂ ਦੇ ਮੁੰਡੇ ਆ ਜੀ।
ਤੇ ਲੈ ਕੇ ਆ ਸ਼ੂਟ ਕਰੋ ਇੱਥੋਂ ਖੜ ਕੇ, ਆਵਾਜ਼ ਆਈ ਜਾਂਦੀ ਇੱਕ, ਠੀਕ ਹੈ। ਹਾਂਜੀ ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਯਾਰ ਨਾ ਦੁੱਖ ਟੁੱਟ ਗਏ, ਸ਼ਹਿਰ ਦੇ ਵਿੱਚ ਕਹਿੰਦੇ ਨਵੀਂ ਤੋਂ ਨਵੀਂ ਚੀਜ਼ ਮਿਲਦੀ ਹੈ ਹਰ ਰੋਜ਼। ਇਹ ਬਾਈ ਮੈਨੂੰ ਮਿਲਿਆ ਤੇ ਮੈਂ ਇਹਦੇ ਨਾਲ ਬਾਈ ਨਾਲ ਦੁੱਖ ਦੀਆਂ ਗੱਲਾਂ ਕਰਨਾ। ਬਾਈ ਦਾ ਪਹਿਰਾਵਾ ਦੇਖਿਆ, ਕੁੜਤਾ ਚਾਦਰਾ, ਮੋਢੇ ਤੇ ਮੁੱਕਾ, ਵਾਕਈ ਇੱਕ ਜ਼ਿਮੀਂਦਾਰ ਭਰਾ ਨਾਲ ਜੁੜੇ ਹੋਏ। ਬਾਈ ਜੀ ਤੁਸੀਂ ਜ਼ਿਮੀਂਦਾਰ ਹੀ ਹੋ?
ਹਾਂ, ਜ਼ਿਮੀਂਦਾਰਾਂ ਹੀ ਮਾਣ ਆ ਸਾਡਾ ਗੋਤ ਆ ਜੀ, ਜ਼ਿਮੀਂਦਾਰ ਪਰਿਵਾਰ ਦੇ ਬੰਦੇ ਆ।
ਜ਼ਿਮੀਂਦਾਰ ਆ। ਅੱਛਾ, ਮਾਨ ਗੋਤਾ। ਤੇ ਮੰਨ ਕੇ ਚੱਲ ਬਾਈ ਇਹ ਪਹਿਰਾਵਾ ਤੁਸੀਂ ਪੜ੍ਹੇ ਲਿਖੇ ਦਾ, ਪਰ ਮੈਨੂੰ ਐ ਲੱਗਦਾ ਵੀ ਅਨਪੜ੍ਹ ਹੋਵੋਗੇ ਕਿ ਨਹੀਂ?
ਨਹੀਂ ਨਹੀਂ, ਮੈਂ chandigarh university ਦਾ ਸਟੂਡੈਂਟ ਰਿਹਾ ਜੀ, ਗੌਰਮੈਂਟ।
ਹੁਣ ਵੀ ਆ? ਉਹ ਯਾਰ ਕਮਾਲ ਹੋ ਗਈ ਯਾਰ, ਹੁਣ ਵੀ ਚੰਡੀਗੜ੍ਹ ਰਹਿੰਦਾ ਤੇ ਪਹਿਰਾਵਾ ਉੱਥੇ ਵੀ ਆਹੀ ਚੱਲਦਾ।
ਹਾਂ, ਹੁਣ ਵੀ ਮੈਂ ਚੰਡੀਗੜ੍ਹ ਹੀ ਰਹਿੰਦਾ ਜੀ। ਮੈਂ ਉੱਥੇ ਵੀ ਆਹੀ ਹੈ ਜੀ, ਮੇਰੇ ਫੋਨ 'ਚ ਫੋਟੋਆਂ ਵੀ ਹੈ, ਜੇ ਤੁਸੀਂ ਆਖੋ ਤਾਂ ਮੈਨੂੰ ਉੱਥੇ ਵੀ ਕੋਈ ਦਿੱਕਤ ਨਹੀਂ ਹੈਗੀ ਜੀ।
ਅੱਛਾ ਵਾਹ ਯਾਰ।
ਹਾਂ, ਮੈਂ DAV sector 10 ਦੇ ਵਿੱਚੋਂ ਮੇਰੀ ਮਾਸਟਰ ਆਫ ਸੋਸ਼ੀਓਲੋਜੀ ਹੈ ਜੀ, ਫਸਟ ਡਿਵੀਜ਼ਨ 'ਚ।
ਅੱਛਾ ਤੇ ਹੁਣ ਤੁਸੀਂ ਕਿਸੇ ਜੌਬ ਤੇ ਹੋ ਕਿ ਨਹੀਂ?
ਮੈਂ ਹੁਣ ਹਾਈ ਕੋਰਟ ਦੇ ਵਿੱਚ ਪੇਪਰ ਦਿੱਤਾ ਸੀਗਾ, ਮੇਰੇ ਦੋ ਤਿੰਨ ਪੇਪਰ ਕਲੀਅਰ ਹੋਏ ਸੀਗੇ, ਪਰ ਮੈਂ ਵੇਟਿੰਗ ਲਿਸਟ 'ਚ ਆ, ਤਾਂ ਕਰਕੇ ਮੈਂ।
ਵਾਹ ਵਾਹ। ਅੱਛਾ ਵਾਹ ਬਈ, ਕੋਈ ਨਹੀਂ ਹੋ ਜੂ ਯਾਰ, ਵਾਹਿਗੁਰੂ ਭਲੀ ਕਰੂਗਾ।
ਹਾਂ
ਐ ਇੱਕ ਕਹਿੰਦੇ ਸੱਚੇ ਦਿਲਾਂ ਨੂੰ ਤੇ ਸੱਚੇ ਰੂਹਾਂ ਨੂੰ ਮਾਲਕ ਆਪੇ ਹੀ ਮੇਲ ਕਰਾਉਂਦਾ ਹਨਾ। ਤੇ ਦੇਖੋ ਮੈਂ ਤੁਹਾਡੇ ਨਾਲ ਕੋਈ ਮੈਨੂੰ ਕੋਈ ਆਪਾਂ ਹੁਣ ਤੁਸੀਂ ਉੱਥੇ ਸਰਦਈ ਪੀ ਰਹੇ ਸੀ ਤੇ ਮੈਨੂੰ ਤੁਸੀਂ ਸੋਹਣੇ ਲੱਗੇ ਯਾਰ ਵੀ ਇੱਕ ਪੰਜਾਬੀ ਪਹਿਰਾਵੇ ਦੇ ਵਿੱਚ ਜੇ ਕਿਤੇ ਬਾਈ ਤੇਰੇ ਪੱਗ ਬੰਨੀ ਹੁੰਦੀ ਤੁਰਲੇ ਵਾਲੀ ਤੇ ਮਾਰੇ ਸੌ।
ਹਾਂ ਹਾਂਜੀ। ਮੈਂ ਤੁਹਾਨੂੰ ਦੱਸਦਾ ਵੀ ਮੈਂ ਨਾ ਪੱਗ ਟਰਾਈ ਕਰੀ ਜਾਂਦਾ।
ਅੱਛਾ
ਮੈਂ ਚੰਡੀਗੜ੍ਹ ਇੱਕ ਦੋ ਬੰਦਿਆਂ ਨਾਲ ਰਾਬਤਾ ਵੀ ਕਰਨ ਦੀ ਕੋਸ਼ਿਸ਼ ਕੀਤੀ, ਮੇਰਾ ਨਾ ਥੋੜਾ ਜਿਹਾ ਹੱਥ ਕਰਕੇ ਮੈਥੋਂ ਲੜ ਨਹੀਂ ਲੱਗਦਾ, ਤੇ ਪੱਗ ਦਾ ਹੀ ਮੈਂ ਸ਼ੌਂਕ ਰੱਖਦਾ, ਫਿਰ ਇਸੇ ਕਰਕੇ ਮੈਂ ਪਰਨਾ ਮੋਢੇ ਤੇ ਰੱਖਦਾ।
ਹਾਂ ਹਾਂ, ਅੱਛਾ ਲੜ ਨਹੀਂ ਲੱਗਦਾ, ਠੀਕ ਆ। ਨਹੀਂ ਪੱਗ ਦਾ ਨਹੀਂ ਨਹੀਂ ਇਹ ਹੱਥ ਨਾਲ ਨਾ ਬਾਈ ਜੀ, ਚਲੋ ਇਹ ਤੇਰੇ ਨਾਲ ਕੋਈ ਹਾਦਸਾ ਹੋਇਆ, ਆਪਾਂ ਵਾਹਿਗੁਰੂ ਤੋਂ ਮਾਲਕ ਤੋਂ ਕਹਿੰਦੇ ਵੀ ਚਲੋ ਤੁਸੀਂ ਫਿਰ ਵੀ ਅੱਜ ਮਾਲਕ ਦੀ ਰੂਪ ਚੜਿਆ ਹੋਇਆ ਤੁਹਾਡੇ ਤੇ।
ਹਾਂ ਹਾਂ
ਬਾਕੀ ਸਾਡੇ ਜਿਹੜੇ ਪੁਰਾਣੇ ਅਦਾਕਾਰ ਸਾਡੇ, ਮੈਂ ਉਹਨਾਂ ਦਾ ਫੈਨ ਸੀ, ਮਿਹਰ ਮਿੱਤਰ ਜੀ, ਉਹਨਾਂ ਦੇ ਪਿੰਡ ਦੇ ਆ ਤੇ ਉਹਨਾਂ ਦੇ ਨਜ਼ਦੀਕੀ ਆ ਬਿਲਕੁਲ। ਤੇ ਬਾਈ ਤੁਸੀਂ ਮਿਹਰ ਮਿੱਤਰ ਜੀ ਨਾਲੋਂ ਕਦੇ ਘੱਟ ਨਹੀਂ ਹੈਗੇ।
ਨਹੀਂ ਨਹੀਂ, ਧੰਨਵਾਦ ਜੀ ਤੁਹਾਡਾ ਐਡਾ ਮਾਣ ਬਖਸ਼ਣ ਵਾਸਤੇ।
ਹੈਂ? ਤੇ ਰੂਹ ਖੁਸ਼ ਹੁੰਦੀ ਹੈਗੀ ਤੇ ਬੜਾ ਖੁਸ਼ ਹੁੰਦਾ ਵੀ ਅਸੀਂ ਆ ਪੰਜਾਬੀ ਪਹਿਰਾਵੇ ਨਾਲ ਜੁੜੀਏ, ਨਸ਼ੇ ਪੱਤੇ ਤੋਂ ਬਚੀਏ ਹੈ। ਤੇ ਹੋਰ ਮੇਰੇ ਮੈਨੂੰ ਪਹਿਲਾਂ ਦੱਸ, ਖਾਏਗਾ ਕੀ?
ਨਾ ਨਾ, ਬਸ ਜੀ ਤੁਹਾਡੇ ਦਰਸ਼ਨ ਹੋ ਗਏ।
ਨਹੀਂ ਨਹੀਂ, ਦਰਸ਼ਨ ਨਹੀਂ ਤੇ
ਤੇ ਬਾਕੀ ਇਹ ਹੈ ਜੀ ਵੀ ਮੈਂ ਕਦੇ ਐ ਫਰਕ ਨਹੀਂ ਸਮਝਿਆ ਵੀ ਮੇਰੇ ਬਾਰੇ ਕੋਈ ਕੀ ਸੋਚਦਾ।
ਹਾਂ
ਵੀ ਜਿਹੜੇ ਟਾਈਮ ਦੇ ਵਿੱਚ ਲੋਕ ਚੰਡੀਗੜ੍ਹ ਦੇ ਗਾਣੇ ਸੁਣਦੇ ਸੀ, ਮੈਂ ਉਹਨਾਂ ਟਾਈਮਾਂ 'ਚ ਉੱਥੇ ਪੜ੍ਹਨ ਗਿਆ ਸੀ।
ਹਾਂ,
ਮੈਂ 2011-12 'ਚ ਪੜ੍ਹਨ ਜਾ ਵੜਿਆ ਸੀ।
ਠੀਕ ਆ,
ਮੈਨੂੰ 12ਵਾਂ 13ਵਾਂ ਸਾਲ ਚੱਲ ਪਿਆ ਮੋਟੇ ਜਿਹੇ ਹਿਸਾਬ ਨਾਲ ਚੰਡੀਗੜ੍ਹ ਰਹਿੰਦੇ।
ਵਾਹ। ਤਾਂ ਬਾਈ ਮਾੜਾ ਜਿਹਾ ਕੈਮਰਾ ਨੇੜੇ ਕਰੇ ਬਾਈ ਦੀ, ਦੇਖ ਬਾਈ ਉਮਰ ਦੇਖੋ ਬਾਈ ਦੀ ਕਿੰਨੀ ਆ, 33 ਸਾਲ ਉਮਰ ਆ ਬਾਈ ਦੇ, ਚਿੱਟੇ ਆ ਰਹੇ ਆ, 12 ਸਾਲ ਚੰਡੀਗੜ੍ਹ ਲਾਤੇ।
ਮੇਰੀ 33 ਸਾਲ ਉਮਰ ਹੋ ਗਈ ਆ ਜੀ, ਤੇ ਮੈਂ 12 ਸਾਲ ਚੰਡੀਗੜ੍ਹ ਲਾਤੇ ਆ ਜੀ।
ਇੱਕ ਮੈਂ ਹੋਰ ਦੱਸਦਾ ਬਾਈ, ਤੁਸੀਂ ਪੜ੍ਹੇ ਲਿਖੇ ਹੋ, ਨੌਲੇਜ ਮੈਥੋਂ ਹੀ ਵੱਧ ਰੱਖਦੇ ਹੋ।
ਹਾਂ
ਮੈਂ ਇੱਕ ਹੋਰ ਦੇਖਿਆ ਵੀ ਜਿਵੇਂ ਤੁਸੀਂ ਬਠਿੰਡੇ ਦੇ ਵਿੱਚ ਗੇੜਾ ਤੇ ਤੁਹਾਡੇ ਬੰਨੇ ਹਰੇਕ ਝਾਕੂਗਾ। ਇੱਕ ਝੁੰਡ ਦੇ ਵਿੱਚ ਤੁਰਨ ਨਾਲੋਂ ਤੁਸੀਂ ਆਪਦੀ ਪਹਿਚਾਣ ਵੱਖਰੀ ਬਣਾ ਕੇ ਤੁਰੋ, ਤੁਸੀਂ ਸਵਾਦ ਤੁਹਾਨੂੰ ਵੱਖਰਾ, ਹਨਾ ਬਾਈ?
ਨਹੀਂ, ਮੈਂ ਕਦੇ ਇਹ ਨਹੀਂ ਸੋਚਿਆ ਵੀ ਮੈਨੂੰ ਕੋਈ ਪਹਿਰਾਵੇ ਕਰਕੇ ਜਾਂ ਮੈਂ ਥੋੜ੍ਹਾ ਜਿਹਾ ਹੋਰ ਹਿਸਾਬ ਆ ਜੀ, ਮੋਡ ਆਫ ਟਰਾਂਸਪੋਰਟੇਸ਼ਨ ਤੇ ਮੋਬਾਈਲਾਂ ਦੇ ਸਿਰ ਤੇ ਮੈਂ ਕਦੇ ਆਪਦਾ ਸਟੇਟਸ ਇਹ ਨਹੀਂ ਵੀ ਜੇ ਮੇਰੇ ਲੱਖ ਰੁਪਈਏ ਦਾ ਫੋਨ ਜੇਬ 'ਚ ਆ ਤਾਂ ਫੇਰ ਹੀ ਮੈਂ ਬੰਦਾ, ਤੇ ਜਾਂ ਵੀ ਮੇਰੇ ਜੀਨ 5000 ਵਾਲੀ ਜਾਂ ਸ਼ਰਟ 5000 ਵਾਲੀ ਫੇਰ ਹੀ ਮੈਂ ਬੰਦਾ।
ਹਾਂ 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 ਬੰਦਾ ਸਹੀ ਗੱਲ ਆ, ਹਾਂ ਬਿਲਕੁਲ।
ਮੈਂ ਕਿਸੇ ਤੋਂ ਕੀ ਲੈਣਾ ਜੀ, ਮੇਰਾ ਮਨ ਸੰਤੁਸ਼ਟ ਆ, ਮੈਂ ਠੀਕ ਆ ਜੀ।
ਨਹੀਂ ਨਹੀਂ ਨਹੀਂ, ਬਸ ਮੈਂ ਤੁਹਾਨੂੰ ਇਹੀ ਦੱਸਿਆ ਨਾ ਵੀ ਅਸੀਂ ਜੇ ਭੀੜ ਦੇ ਵਿੱਚ ਚੱਲਾਂਗੇ ਤਾਂ ਅਸੀਂ ਉਹਦੇ 'ਚ ਰੁਲਾਂਗੇ, ਅਸੀਂ ਭੀੜ ਤੋਂ ਵੱਖ ਹੋਵਾਂਗੇ ਤਾਂ ਸਾਡੀ ਪਹਿਚਾਣ ਬਣੂਗੀ ਵੀ ਬਾਈ ਚੁੱਗੇ ਖੁਰਦ ਤੋਂ ਕੋਈ ਮੁੰਡਾ ਹੈਗਾ ਕਲਾ ਹੈ।
ਹਾਂ,
ਤੇ ਬਹੁਤ ਬਹੁਤ ਖੁਸ਼ੀ ਮਿਲੀ ਬਾਈ, ਬਹੁਤ ਬਹੁਤ ਧੰਨਵਾਦ ਹੈ।
ਮੈਨੂੰ ਦਿੱਲੀ ਧਰਨੇ ਤੇ ਵੀ ਬੜੇ ਬੰਦੇ ਟੱਕਰੇ ਜੀ, ਉੱਥੇ ਹੀ ਮੇਰੀਆਂ ਫੋਟੋਆਂ ਫੂਟੋਆਂ ਕਰੀਆਂ।
ਠੀਕ ਆ, ਠੀਕ ਆ, ਤੇ ਬਹੁਤ ਬਹੁਤ ਧੰਨਵਾਦ ਬਾਈ, ਤੇ ਬਹੁਤ ਖੁਸ਼ੀ ਹੋਈ ਤੇ ਮਾਲਕ ਚੜ੍ਹਦੀ ਕਲਾ ਰੱਖੇ।
ਧੰਨਵਾਦ ਜੀ ਤੁਹਾਡਾ, ਤੁਹਾਡਾ ਵੀ ਬਹੁਤ
ਮੇਰਾ ਨਾਮ ਡਾਕਟਰ ਜਗਸੀਰ ਮਰਾੜ ਬਾਈ, ਮੇਰਾ ਚੈਨਲ YouTube channel doctor Jagsir Singh Mrar ਦੇ ਨਾਂ ਤੇ ਫੋਲੋ ਕਰ ਲਿਓ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ੍ਰੀ ਅਕਾਲ। ਇਹ ਬਾਈ ਦਾ ਦੇਖ, ਚਾਚੇ ਦਾ ਮੁੰਡਾ ਦੇਖੋ, ਇਹਦਾ ਦੇਖੋ ਭਰਾਵਾਂ ਤੇ ਬਾਈ ਦਾ ਦੇਖੋ ਯਾਰ।
ਧੰਨਵਾਦ ਜੀ ਤੁਹਾਡਾ।
ਬਾਈ ਤੈਨੂੰ ਐ ਨੀ ਕਹਿੰਦੇ ਵੀ ਮਾੜਾ ਨਹੀਂ, ਦੇਖੋ ਹਰ ਕਿਸੇ ਦਾ ਸ਼ੌਂਕ ਹੁੰਦਾ ਨਾ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਸ਼ੌਕ।
ਤੇ ਬਾਈ ਬਹੁਤ ਖੁਸ਼ੀ ਹੋਈ, ਚੰਗਾ ਬਾਈ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭਰਾ, ਸਤਿ ਸ੍ਰੀ ਅਕਾਲ, ਓਕੇ, ਚੰਗਾ ਭਰਾ।